ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਜਿੱਦਾਂ ਕਿ ਅਪ੍ਰੈਲ ਮਹੀਨੇ ਦੀ ਸੰਭਾਵਨਾ ਜਤਾਈ ਸੀ ਵੀ ਕਾਫੀ ਆਮ ਨਾਲੋਂ ਜਿਹੜਾ ਠੰਡਾ ਰਹੂਗਾ, ਸੋ ਅਪ੍ਰੈਲ ਮਹੀਨੇ ਲੋ ਦੇ ਦੌਰ ਕੋਈ ਵੀ ਦਿਖਾਈ ਨਹੀਂ ਦਿੱਤਾ, ਹੀਟ ਵੇਵ ਨਹੀਂ ਚੱਲੀ। ਤਾਂ ਹੁਣ ਆਪਾਂ ਮੌਜੂਦਾ ਸਮੇਂ ਮਈ ਮਹੀਨੇ ਦੇ ਵਿੱਚ ਦਾਖਲ ਹੋ ਚੁੱਕੇ ਹਾਂ, ਮਈ ਦਾ ਪਹਿਲਾ ਹਫ਼ਤੇ ਦੇ ਵਿੱਚੋਂ ਗੁਜ਼ਰ ਰਹੇ ਹੈਗੇ। ਇੱਥੇ ਜਿਹੜੀ ਹੀਟ ਵੇਵ ਹਲਕੀ ਲੋ ਆ ਜਿਹੜੀ ਚੱਲਣੀ ਸ਼ੁਰੂ ਹੋ ਚੁੱਕੀ ਹੈ। ਦਿਨ ਦਾ ਪਾਰਾ ਚਾਲੀ ਡਿਗਰੀ ਪਾਰ ਹੋ ਚੁੱਕਿਆ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ। ਅੱਜ ਪੰਜ ਮਈ ਹੋ ਚੁੱਕਿਆ ਹੈਗਾ ਸੀ, ਸੱਤ, ਅੱਠ, ਨੌਂ, ਦਸ ਮਈ ਤੱਕ ਜਿਹੜਾ ਲੋ ਦਾ ਪ੍ਰਭਾਵ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ, ਯੂਪੀ ਦੇ ਵਿੱਚ ਜਿਹੜਾ ਬਣਿਆ ਰਹਿਣਾਗਾ। ਲੋ ਇੰਨੀ ਤਕੜੀ ਨਹੀਂ ਹੋਊਗੀ, ਨਾਰਮਲ ਹੋਊਗੀ, ਚਾਲੀ ਡਿਗਰੀ, ਇਕਤਾਲੀ ਡਿਗਰੀ, ਬਿਆਲੀ ਡਿਗਰੀ, ਤਰਤਾਲੀ ਡਿਗਰੀ ਜਿਹੜਾ ਦਿਨ ਦਾ ਤਾਪਮਾਨ ਰਿਕਾਰਡ ਹੁੰਦਾ ਰਹਿਣਾਗਾ। ਪਰ ਸੀਵੀਅਰ ਹੀਟ ਵੇਵ ਚੱਲਣ ਦੀ ਸੰਭਾਵਨਾ ਘੱਟ ਆ, ਮਤਲਬ ਕਿ ਜਿਹੜੀ ਭਿਆਨਕ ਲੋ ਹੁੰਦੀ ਹੈ ਜਦੋਂ ਦਿਨ ਦਾ ਤਾਪਮਾਨ ਪੰਤਾਲੀ, ਛਿਆਲੀ, ਸੰਤਾਲੀ ਡਿਗਰੀ ਪਾਰ ਚੱਲ ਜਾਂਦਾ ਹੁੰਦਾਗਾ, ਸੋ ਉਦਾਂ ਦੀ ਪੋਸੀਬਿਲਿਟੀ ਘੱਟ ਹੈਗੀ। ਇਹ ਇੱਕ ਲੋ ਦਾ ਛੋਟਾ ਜਿਹਾ ਦੌਰ ਆ ਜਿਹੜਾ ਦੇਖਣ ਨੂੰ ਮਿਲੂਗਾ ਪੰਜਾਬ ਦੇ ਵਿੱਚ ਲਗਭਗ ਕੱਲ ਤੇ ਪਰਸੋਂ ਸੀ ਸੱਤ ਮਈ ਤੱਕ ਪਹਾੜ ਤੇ ਜਿਹੜੀ ਪੱਛੋਂ ਦੀ ਹਵਾ ਗੀ, ਗਰਮ ਪੱਛੋਂ ਦੀ ਹਵਾ, ਉਹ ਪੰਜਾਬ ਦੇ ਵਿੱਚ ਚੱਲਦੀ ਰਹਿਣੀ ਹੈਗੀ। ਉਸ ਤੋਂ ਬਾਅਦ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਪੰਜਾਬ ਦੇ ਵਿੱਚ ਦਾਖਲ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਲਗਭਗ ਅੱਠ, ਨੌਂ, ਦਸ ਮਈ ਨੂੰ ਪੰਜਾਬ ਦੇ ਵਿੱਚ ਪੁਰੇ ਦਾ ਪ੍ਰਭਾਵ ਵਧੂਗਾ, ਜਿਹਦਾ ਕਰਕੇ ਹੁਮਸ ਵਾਲੀ ਗਰਮੀ ਵਧੂਗੀ। ਹੁਮਸ ਵਾਲੀ ਗਰਮੀ ਵਧੂਗੀ, ਦਿਨ ਦਾ ਪਾਰਾ ਜਦੋਂ ਚਾਲੀ ਡਿਗਰੀ ਪਾਰ ਹੋਊਗਾ, ਦੁਪਹਿਰਾਂ ਬਾਅਦ ਜਾਂ ਸ਼ਾਮ ਨੂੰ ਕਿਤੇ ਇੱਕ ਦੋ ਨਿੱਕੇ ਮੋਟੇ ਮੀਂਹ ਹਨੇਰੀਆਂ ਦੇ ਦੌਰ ਲੱਗ ਸਕਦੇ ਆ, ਪਰ ਉਹ ਨਿੱਕੇ ਪੱਧਰ ਤੇ ਹੋਣਗੇ। ਵੱਡੇ ਪੱਧਰ ਤੇ ਮੌਸਮ ਖੁਸ਼ਕ ਹੀ ਰਹੂ। ਦਸ ਮਈ ਤੱਕ ਨਿੱਕੇ ਦੌਰ ਲੱਗ ਸਕਦੇ ਇੱਕ ਦੋ। ਉਸ ਤੋਂ ਬਾਅਦ ਗਿਆਰਾਂ ਤੋਂ ਪੰਦਰਾਂ ਮਈ ਵਿਚਕਾਰ ਇੱਕ ਦੋ ਤਾਕੜੇ ਪੱਛਮੀ ਸਿਸਟਮ ਆ ਜਿਹੜੇ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ, ਹਰਿਆਣਾ, ਰਾਜਸਥਾਨ ਨੂੰ, ਯੂਪੀ ਨੂੰ ਵੱਡੇ ਲੈਵਲ ਤੇ ਕਾਫੀ ਖੇਤਰਾਂ ਵਿੱਚ ਮੀਂਹ ਹਨੇਰੀ ਦਾ ਪ੍ਰਭਾਵ ਦਿਖਾਈ ਦੇਊਗਾ। ਮੀਂਹ ਹਨੇਰੀ ਦੇ ਦੌਰ ਆ ਜਿਹੜੇ ਦਸਤਕ ਦੇਣਗੇ ਗਿਆਰਾਂ ਤੋਂ ਪੰਦਰਾਂ ਮਈ ਦੇ ਵਿਚਕਾਰ। ਉਸ ਤੋਂ ਬਾਅਦ ਵੀ ਜੇ ਮਈ ਮਹੀਨੇ ਦੀ ਟੋਟਲੀ ਗੱਲ ਕੀਤੀ ਆ, ਮਈ ਮਹੀਨੇ ਆਮ ਨਾਲੋਂ ਜ਼ਿਆਦਾ ਮੀਂਹ ਹਨੇਰੀਆਂ ਦੇ ਦੌਰ ਦੇਖਣ ਨੂੰ ਮਿਲਣਗੇ, ਜਿਹਦਾ ਕਰਕੇ ਲੋ ਚੱਲਣ ਦੀ ਸੰਭਾਵਨਾ, ਜਿਹੜੀ ਜ਼ਿਆਦਾ ਸੀਵੀਅਰ ਹੀਟ ਵੇਵ ਹੁੰਦੀ ਆ, ਉਹ ਚੱਲਣ ਦੀ ਸੰਭਾਵਨਾ ਘੱਟ ਰਹੂਗੀ। ਮਤਲਬ ਕਿ ਸਮੇਂ-ਸਮੇਂ ਤੇ ਵਾਧੇ ਪਾਰੇ ਨੂੰ ਜਿਹੜੇ ਪੱਛਮੀ ਸਿਸਟਮ ਆ, ਜਿਹੜੇ ਮੀਂਹ ਹਨੇਰੀਆਂ ਦੇ ਦੌਰ ਆ, ਉਹ ਸਮੇਂ-ਸਮੇਂ ਤੇ ਮੀਂਹ ਹਨੇਰੀਆਂ ਦੇ ਕਰਕੇ ਵਾਧੇ ਪਾਰੇ ਨੂੰ ਠੱਲ ਪਾਉਂਦੇ ਰਹਿਣਗੇ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ, ਲਗਾਤਾਰ ਮੀਂਹ ਹਨੇਰੀਆਂ ਦੇ ਦੌਰ ਜਿਹੜੇ ਅਪਡੇਟ ਕਰਦੇ ਰਹਾਂਗੇ ਤੁਹਾਡੇ ਸਾਹਮਣੇ। ਪਹਿਲਾ ਦੌਰ ਹੋਊਗਾ ਜਿਹੜਾ ਗਿਆਰਾਂ ਤੋਂ ਪੰਦਰਾਂ ਮਈ ਵਿਚਕਾਰ ਲੱਗ ਸਕਦਾ, ਜਿਹੜਾ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ, ਤੇ ਨਿੱਕੇ ਮੋਟੇ ਦੌਰ ਅੱਠ, ਨੌਂ, ਦਸ ਮਈ ਨੂੰ ਲੱਗ ਸਕਦੇ, ਕਿਤੇ ਇੱਕ ਅੱਧੀ ਕਿਤੇ ਨਿੱਕੀ ਮੋਟੀ ਹਲਚਲ ਜਿਹੜੀ ਹੋ ਸਕਦੀ ਹੈਗੀ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।